ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀ ਰਹਿਨੁਮਾਈ ਹੇਠ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ, ਉਹਦੀ ਲੜੀ ਵਿੱਚ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਗਿਆ ਪੂਰੇ ਪੰਜਾਬ 'ਚ। ਜੇ ਮੈਂ ਅੰਮ੍ਰਿਤਸਰ ਦੀ ਗੱਲ ਕਰਾਂ ਤੇ 6 ਸਬ ਡਿਵੀਜ਼ਨਾਂ ਨੇ, ਉਹਨਾਂ ਵਿੱਚ ਇਹ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਗਿਆ। ਉਹਦੇ ਵਿੱਚ 6 ਬੰਦੇ ਹੁਣ ਤੱਕ ਜਿਹੜੇ ਸ਼ੱਕੀ ਨੇ, ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ। ਸੋ ਉਹਨਾਂ ਦੀ ਪੁੱਛਗਿੱਛ ਵੀ ਚੱਲ ਰਹੀ ਹੈ। ਕੁਝ ਰਿਕਵਰੀਜ਼ ਵੀ ਹੋਈਆਂ, ਜਿਹੜੀਆਂ ਤੁਹਾਡੇ ਨਾਲ ਜਦੋਂ ਆਪਰੇਸ਼ਨ ਖਤਮ ਹੋ ਜਾਂਦਾ ਉਦੋਂ ਸ਼ੇਅਰ ਕਰਾਂਗੇ। ਸੋ ਇਹ ਬੜਾ ਕਲੀਅਰ ਮੈਸੇਜ ਹੈ ਗਵਰਨਮੈਂਟ ਵੱਲੋਂ ਵੀ ਤੇ ਪੰਜਾਬ ਪੁਲਿਸ ਵੱਲੋਂ ਵੀ ਕਿ ਕਿਸੇ ਤਰ੍ਹਾਂ ਦਾ ਵੀ ਜਿਹੜਾ ਨਸ਼ਾ ਹੈ, ਉਹਦੀ ਵਿਕਰੀ ਨਹੀਂ ਹੋਣ ਦਿੱਤੀ ਜਾਊਗੀ, and we are very serious. ਇਹਨੂੰ ਜ਼ੀਰੋ ਟੋਲਰੈਂਸ ਹੈ ਡਰੱਗਸ ਦੀ ਸੇਲ ਦੀ, ਤੇ ਆਪਾਂ ਜਿਹੜਾ ਜ਼ੀਰੋ ਇਹਦੀ ਸੇਲ ਹੈ ਉਹ ਅਚੀਵ ਕਰਾਂਗੇ ਤੇ ਜਿਹੜਾ ਸੀਐਮ ਸਾਹਿਬ ਦਾ ਸੁਪਨਾ ਹੈ ਰੰਗਲਾ ਪੰਜਾਬ ਦਾ, ਉਹਨੂੰ ਸਿਰਜਾਂਗੇ ਤੇ ਉਹਨੂੰ ਪੂਰਾ ਕਰਾਂਗੇ।
ਸਰ, ਇਸ ਤੋਂ ਪਹਿਲਾਂ ਵੀ ਕਾਸੋ ਆਪਰੇਸ਼ਨ ਹੋ ਚੁੱਕੀ ਹੈ, ਪਰ ਕੋਈ ਅਸਰ ਖਾਸ ਨਜ਼ਰ ਨਹੀਂ ਆ ਰਿਹਾ।
ਨਹੀਂ, ਜਿਹੜੇ ਦੇਖੋ ਕੋਆਰਡੀਨੇਟ ਸਰਚ ਆਪਰੇਸ਼ਨ ਹੈ, ਇਹ ਇੱਕ ਕੰਟੀਨਿਊਅਸ ਪ੍ਰੋਸੈਸ ਹੈ। ਸੋ ਜਿਹੜਾ ਸਾਨੂੰ ਲੋਕਾਂ ਕੋਲੋਂ ਫੀਡਬੈਕ ਮਿਲਿਆ ਕਿ ਪਹਿਲਾਂ ਨਾਲੋਂ ਕਾਫੀ ਕੰਟਰੋਲ ਹੈ, ਸੋ ਉਹਦੀ ਲੜੀ ਵਿੱਚ ਇਹ ਕੋਆਰਡੀਨੇਟ ਸਰਚ ਆਪਰੇਸ਼ਨ ਅੱਜ ਵੀ ਰੱਖਿਆ ਗਿਆ ਤੇ ਅੱਗੋਂ ਵੀ ਇਹ ਚੱਲਦੇ ਰਹਿਣਗੇ। ਜਿਹੜਾ ਇਹ ਪ੍ਰੋਸੈਸ ਹੈ, ਆਨਗੋਇੰਗ ਹੈ, ਇੱਕ ਦਿਨ ਦਾ ਨਹੀਂ ਹੈਗਾ। ਜੇ ਅਸੀਂ ਕਹੀਏ ਕਿ ਇੱਕ ਦਿਨ ਦਾ ਕੋਆਰਡੀਨੇਟ ਸਰਚ ਆਪਰੇਸ਼ਨ ਕਰਤਾ ਤੇ ਉਹਦਾ ਕੋਈ ਅਸਰ ਸ਼ਾਮ ਨੂੰ ਹੀ ਦਿਸਣਾ ਸ਼ੁਰੂ ਹੋ ਜਾਊਗਾ।
ਸਰ, ਅੱਜ ਕੋ
ਇਹ ਕੰਟੀਨਿਊਅਸ ਪ੍ਰੋਸੈਸ ਹੈ। ਬੰਦੇ ਫੜੇ ਵੀ ਜਾਣਗੇ, ਬੰਦੇ ਅੰਦਰ ਵੀ ਭੇਜੇ ਜਾਣਗੇ ਤੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਅਸੀਂ ਡਰੱਗਸ ਦੀ ਜਿਹੜੀ ਸੇਲ ਹੈ ਉਹਨੂੰ ਬਿਲਕੁਲ ਜ਼ੀਰੋ ਕਰਾਂਗੇ।
ਸਰ, ਅੱਜ ਕਾਸੋ ਆਪਰੇਸ਼ਨ ਕਿਹੜੀ ਕਿਹੜੀ ਜਗ੍ਹਾ ਤੇ ਹੋਇਆ ਜੀ?
ਅੱਜ 6 ਸਬ ਡਿਵੀਜ਼ਨਾਂ 'ਚ ਅਲੱਗ-ਅਲੱਗ ਜਗ੍ਹਾ ਤੇ ਰੱਖਿਆ ਅਸੀਂ। ਹੌਟ ਸਪੌਟ ਆਇਡੈਂਟੀਫਾਈ ਕੀਤੇ ਸੀ ਹਰ ਇੱਕ ਥਾਣਾ ਵਾਈਜ਼, ਹਰ ਇੱਕ ਸਬ ਡਿਵੀਜ਼ਨ ਵਾਈਜ਼, ਕਿ ਜਿੱਥੇ ਸਾਨੂੰ ਲੱਗਦਾ ਹੈ ਕਿ ਸੇਲ ਜ਼ਿਆਦਾ ਹੁੰਦੀ ਹੈ ਜਾਂ ਜਿਹੜੀ ਸਾਡੀ ਸਪੈਸ਼ਲ ਬ੍ਰਾਂਚ ਹੈ ਉਹਨਾਂ ਦੀ ਇਨਫੋਰਮੇਸ਼ਨ ਮੁਤਾਬਕ ਜਿੱਥੇ ਸੇਲ ਜ਼ਿਆਦਾ ਹੈ ਡਰੱਗਸ ਦੀ, ਉੱਥੇ ਅਸੀਂ ਅੱਜ ਇਹ ਕੋਆਰਡੀਨੇਟ ਸਰਚ ਆਪਰੇਸ਼ਨ ਕੀਤੇ।
ਸਰ, ਜੰਡਿਆਲਾ ਗੁਰੂ ਚੋਂ ਰਿਕਵਰੀ ਹੋਈ ਹੈ ਅੱਜ?
ਹਾਂਜੀ।
ਅੱਜ ਰਿਕਵਰੀ ਹੋਈ?
ਰਿਕਵਰੀ ਜਿਵੇਂ ਮੈਂ ਕਿਹਾ ਕਿ ਇੱਕ ਵਾਰੀ ਆਪਰੇਸ਼ਨ ਖਤਮ ਹੋ ਜਾਂਦਾ, ਫਿਰ ਕੰਸੋਲੀਡੇਟਡ ਰਿਕਵਰੀ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ।
ਸਰ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਬੜਾ ਕਲੀਅਰ ਹੈ ਜੀ ਕਿ ਕਿਸੇ ਵੀ ਤਰੀਕੇ ਦੀ ਡਰੱਗਸ ਦੀ ਜਿਹੜੀ ਵਿਕਰੀ ਹੈ ਉਹਨੂੰ ਟੋਲਰੇਟ ਨਹੀਂ ਕੀਤਾ ਜਾਊਗਾ। ਪੰਜਾਬ ਸਰਕਾਰ ਵੱਲੋਂ ਬੜਾ ਕਲੀਅਰ ਮੈਸੇਜ ਹੈ, ਡੀਜੀਪੀ ਸਾਹਿਬ ਵੱਲੋਂ ਬੜਾ ਕਲੀਅਰ ਮੈਸੇਜ ਹੈ ਕਿ ਇਹ ਜਿਹੜੀ ਅਲਾਮਤ ਹੈ ਜਿਹੜਾ ਇਹ ਨਸ਼ੇ ਦਾ, ਇਹਨੂੰ ਬਿਲਕੁਲ ਖਤਮ ਕੀਤਾ ਜਾਵੇ ਤੇ ਨਸ਼ੇ ਦੀ ਸੇਲ ਬਿਲਕੁਲ ਬੰਦ।